ਕੀ ਕਲਯੁਗ ਰੰਗ ਦਿਖਾਇਆ, ਕੀ ਕਲਯੁਗ ਰੰਗ ਦਿਖਾਇਆ ਬਈ ਨੂੰਹ ਧੀ ਦਾ ਫਰਕ ਮਿਟਾਇਆ। ਓ ਡੈਡੀ ਸਹੁਰੇ ਤਾਈਂ ਕਹਾਇਆ, ਘੁੰਡ ਚੁਕਾ ਤੇ ਫੈਸ਼ਨ ਨੇ। ਅੱਜ ਦੇ ਤੌਰ ਤਰੀਕੇ, ਅੱਜ ਦੇ ਤੌਰ ਤਰੀਕੇ ਦੁਨੀਆ ਦੇ ਬਦਲਾ ਤੇ ਫੈਸ਼ਨ ਨੇ। ਓਏ ਅੱਜ ਦੇ ਤੌਰ ਤਰੀਕੇ ਦੁਨੀਆ ਦੇ ਬਦਲਾ ਤੇ ਫੈਸ਼ਨ ਨੇ। ਹੋ ਕਦ ਟੌਰੇ ਵਾਲੀਆਂ ਪੱਗਾਂ ਮੁੱਛਾਂ ਕੁੰਡੀਆਂ ਹੁੰਦੀਆਂ ਸੀ, ਅਣਖ ਸਾਡੀ ਦੀਆਂ ਗੱਲਾਂ ਚਾਰੇ ਪਾਸੇ ਹੁੰਦੀਆਂ ਸੀ। ਓ ਨਾ ਮੁੱਛ ਰਹੀ ਨਾ ਦਾੜ੍ਹੀ, ਲੱਗਦੀ ਪੱਗ ਸਿਰਾਂ ਨੂੰ, ਓ ਲੱਗਦੀ ਪੱਗ ਸਿਰਾਂ ਨੂੰ ਭਾਰੀ, ਗੱਭਰੂ ਘੋਨੇ ਜੱਟ ਅਨਾੜੀ, ਅੱਜ ਬਣਾ ਤੇ ਫੈਸ਼ਨ ਨੇ। ਓਏ ਅੱਜ ਦੇ ਤੌਰ ਤਰੀਕੇ, ਅੱਜ ਦੇ ਤੌਰ ਤਰੀਕੇ ਦੁਨੀਆ ਦੇ ਬਦਲਾ ਤੇ ਫੈਸ਼ਨ ਨੇ। ਅੱਜ ਦੇ ਤੌਰ ਤਰੀਕੇ ਦੁਨੀਆ ਦੇ ਬਦਲਾ ਤੇ ਫੈਸ਼ਨ ਨੇ। ਓ ਇੱਕ ਗਜ ਦੀ ਗੁੱਤ ਕਟਾ ਕੇ ਪਟੇ ਕਰਾ ਲਏ ਕੁੜੀਆਂ ਨੇ। ਇੱਕ ਗਜ ਦੀ ਗੁੱਤ ਕਟਾ ਕੇ ਪਟੇ ਕਰਾ ਲਏ ਕੁੜੀਆਂ ਨੇ। ਪਾਉਂਦੀਆਂ ਪੈਂਟਾਂ ਨਾਲ ਕਮੀਜ਼ਾਂ ਸੂਟ ਭੁਲਾ ਲਏ ਕੁੜੀਆਂ ਨੇ। ਓ ਨਾ ਰਹੇ ਘੱਗਰੇ ਨਾ ਫੁਲਕਾਰੀ, ਓ ਲਹਿੰਗਾ ਮਾਰ ਗਿਆ ਦੂਰ, ਓ ਲਹਿੰਗਾ ਮਾਰ ਗਿਆ ਦੂਰ ਉਡਾਰੀ, ਉੱਡ ਗਈ ਔਰਤ ਦੀ ਸਰਦਾਰੀ, ਆ ਰੰਗ ਲਿਆ ਤੇ ਫੈਸ਼ਨ ਨੇ। ਓਏ ਅੱਜ ਦੇ ਤੌਰ ਤਰੀਕੇ, ਅੱਜ ਦੇ ਤੌਰ ਤਰੀਕੇ ਦੁਨੀਆ ਦੇ ਬਦਲਾ ਤੇ ਫੈਸ਼ਨ ਨੇ। ਅੱਜ ਦੇ ਤੌਰ ਤਰੀਕੇ ਦੁਨੀਆ ਦੇ ਬਦਲਾ ਤੇ ਫੈਸ਼ਨ ਨੇ। ਬਹੁਤ ਵਧੀਆ ਗੀਤ ਲਿਖਿਆ ਜੀ ਕਾਲਾ ਤੋਗਾ ਵਾਲੇ ਵੀਰ ਨੇ। ਸੱਚ ਲਿਖਣਾ ਵੀ ਔਖਾ, ਸੱਚ ਸੁਣਨਾ ਵੀ ਔਖਾ ਤੇ ਸੱਚ ਪਚਦਾ ਵੀ ਔਖਾ। ਕਹਿੰਦੇ ਸਿਆਣਿਆਂ ਦੀਆਂ ਸੱਚੀਆਂ ਤੇ ਹੱਡੀਂ ਹੰਢਾਈਆਂ ਹੋਈਆਂ ਗੱਲਾਂ ਹੁੰਦੀਆਂ ਨੇ ਜੀ ਲੋਕ ਤੱਥ। ਤੁਸੀਂ ਮੇਰੇ ਸਾਰੇ ਲੋਕ ਤੱਥਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਜਿਹੜਾ ਵੀ ਮੈਂ ਫੇਸਬੁੱਕ ਤੇ ਪਾਉਂਦੀ ਹਾਂ। ਆਸ ਹੈ ਕਿ ਤੁਸੀਂ ਇਹ ਲੋਕ ਤੱਥ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ, ਸਤਿਕਾਰ ਦਿਓਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੀ ਆਪਣੀ ਪੰਜਾਬੀ ਫੋਕ ਸਿੰਗਰ Jasmeen chotian। ਐਦਾਂ ਹੀ ਸਪੋਰਟ ਕਰਦੇ ਰਹੋ ਸਰੋਤਿਓ, ਕਿਉਂਕਿ ਸਰੋਤਿਆਂ ਵਿੱਚ ਹੀ ਰੱਬ ਵਸਦਾ ਹੁੰਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.